ਹੁਣ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਉੱਚ ਅਦਾਲਤ ਹਾਈ ਕੋਰਟ 'ਚ ਫਿਰ ਜਵਾਬ ਦੇਣਾ ਪਏਗਾ। ਕੀ ਪੰਜਾਬ ਪੁਲਿਸ ਸਾਰਾ ਕੁਝ ਸਹੀ ਕਰ ਰਹੀ ਹੈ, ਪੁਖਤਾ ਤਰੀਕੇ ਨਾਲ ਕਰ ਰਹੀ ਹੈ, ਠੀਕ ਕਰ ਰਹੀ ਹੈ? ਇਹ ਜਵਾਬ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੂੰ ਹਾਈ ਕੋਰਟ 'ਚ ਦੇਣੇ ਪੈਣਗੇ, ਕਿਉਂਕਿ ਹਾਈ ਕੋਰਟ ਨੇ ਮੰਗੇ ਨੇ। ਪਿਛਲੇ ਦਿਨੀ ਕਬੱਡੀ ਖਿਡਾਰੀ ਰਾਣਾ ਬਲਾਚੌਰੀਆ ਦੀ ਕਬੱਡੀ ਗਰਾਊਂਡ ਦੇ ਵਿੱਚ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ ਤੇ ਉਸ ਤੋਂ ਬਾਅਦ ਇਹ ਮਾਮਲਾ ਹਾਈ ਕੋਰਟ 'ਚ ਗਿਆ। ਹਾਈ ਕੋਰਟ ਨੇ ਨੋਟਿਸ ਲੈ ਲਿਆ ਤੇ ਹਾਈ ਕੋਰਟ ਨੇ ਹੁਣ ਪੰਜਾਬ ਸਰਕਾਰ ਤੋਂ ਵੱਡਾ ਜਵਾਬ ਮੰਗ ਲਿਆ। ਅੱਜ ਇਸ ਵਕਤ ਦੀਆਂ ਤਿੰਨ ਖਬਰਾਂ ਤੇ ਆਪਾਂ ਗੱਲ ਕਰਨੀ ਹੈ ਤੇ ਪਹਿਲੀ ਇਸੇ ਖਬਰ ਤੇ ਹੀ ਕਰ ਲੈਂਦੇ ਆ, ਹਾਈ ਕੋਰਟ ਨੇ ਕੀ ਜਵਾਬ ਮੰਗਿਆ। ਹਾਈ ਕੋਰਟ ਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੋਂ ਪੁੱਛਿਆ ਕਿ ਪੰਜਾਬ ਪੁਲਿਸ ਹਾਈ ਕੋਰਟ 'ਚ ਦੱਸੇ ਕਿ ਉੱਥੇ ਜਦ ਟੂਰਨਾਮੈਂਟ ਹੋ ਰਿਹਾ ਸੀ, ਜਿੱਥੇ ਕਬੱਡੀ ਖਿਡਾਰੀ ਨੂੰ ਆਰਾਮ ਨਾਲ ਕੁਝ ਲੋਕ ਗੋਲੀਆਂ ਮਾਰ ਕੇ ਤੇ ਸੁੱਕੇ ਹੀ ਨਿਕਲ ਗਏ, ਮਤਲਬ ਉਹਨਾਂ ਨੂੰ ਖਰੋਚ ਤੱਕ ਨਹੀਂ ਆਈ, ਨਾ ਉਹ ਫੜੇ ਗਏ, ਨਾ ਉਹਨਾਂ ਦਾ ਕੋਈ ਪਿੱਛਾ ਕਰ ਸਕਿਆ, ਤਾਂ ਕਿੱਦਾਂ ਦੇ ਪ੍ਰਬੰਧ ਸੀ ਉੱਥੇ, ਪੁਲਿਸ ਨੇ ਕੀ ਪ੍ਰਬੰਧ ਕੀਤੇ ਸੀ? ਇਹ ਸਵਾਲ ਹਾਈ ਕੋਰਟ ਨੇ ਪੁੱਛਿਆ। ਹੁਣ ਪੁਲਿਸ ਇਸ ਮਾਮਲੇ ਤੇ ਕਸੂਤੀ ਫਸੇਗੀ, ਕਿਉਂਕਿ ਜਦੋਂ ਉੱਥੇ ਕਤਲ ਕੀਤਾ ਗਿਆ ਤਾਂ ਖਬਰਾਂ ਦੇ ਮੁਤਾਬਕ ਉੱਥੇ ਪੁਲਿਸ ਦੇ ਡੀਆਈਜੀ ਮੌਜੂਦ ਸੀ, ਕੁਝ ਕਦਮਾਂ ਦੀ ਦੂਰੀ ਦੇ ਉੱਪਰ ਪੁਲਿਸ ਥਾਣਾ ਸੀ ਔਰ ਕੁਝ ਕਦਮਾਂ ਦੀ ਦੂਰੀ ਤੇ ਪੁਲਿਸ ਦੇ ਹੋਰ ਜਿਹੜੇ ਸੈੱਲ ਸੀ ਉਹ ਵੀ ਕੰਮ ਕਰ ਰਹੇ ਸੀ। ਪਰ ਇਹਦੇ ਬਾਵਜੂਦ ਜੇ ਉਹ ਗੈਂਗਸਟਰ ਆਏ ਤੇ ਕਬੱਡੀ ਖਿਡਾਰੀ ਦਾ ਕਤਲ ਕਰਕੇ ਚਲੇ ਗਏ, ਤਾਂ ਜਿਵੇਂ ਕਬੱਡੀ ਖਿਡਾਰੀ ਰਾਣਾ ਬਲਾਚੌਰੀਆ ਦਾ ਪਰਿਵਾਰ, ਉਹਦਾ ਪਿਤਾ ਸਵਾਲ ਉਠਾ ਰਿਹਾ ਹੈ, ਉਹ ਸਵਾਲ ਹੁਣ ਹਾਈ ਕੋਰਟ 'ਚ ਪੁੱਛੇ ਗਏ ਨੇ ਤੇ ਹਾਈ ਕੋਰਟ ਨੇ ਜਵਾਬ ਮੰਗ ਲਿਆ, ਨੋਟਿਸ ਜਾਰੀ ਕਰ ਦਿੱਤਾ ਤੇ ਜਵਾਬ ਦੇਣਾ ਪਵੇਗਾ। ਹੁਣ ਇਸ ਮਾਮਲੇ ਤੇ ਪੁਲਿਸ ਕੀ ਕਰਦੀ ਆ ਉਹ ਵੇਖਾਂਗੇ, ਪਰ ਪੁਲਿਸ ਨੇ ਰਾਤ ਦੋ ਵੱਡੇ ਦਾਅਵੇ ਕਰ ਦਿੱਤੇ ਨੇ। ਬੀਤੀ ਰਾਤ ਪੁਲਿਸ ਨੇ ਦੋ ਵੱਡੇ ਦਾਅਵੇ ਕੀਤੇ ਨੇ। ਪੁਲਿਸ ਨੇ ਦੱਸਿਆ ਕਿ ਪੰਜਾਬ ਦੇ ਹੁਸ਼ਿਆਰਪੁਰ ਦੇ ਉੜਮੁੜ ਟਾਂਡਾ ਦੇ ਵਿੱਚ ਪੁਲਿਸ ਨੇ ਇੱਕ ਐਨਕਾਊਂਟਰ ਕਰਨ ਦਾ ਦਾਅਵਾ ਕੀਤਾ ਤੇ ਦੂਜਾ ਜਲੰਧਰ ਦੇ ਵਿੱਚ ਜਲੰਧਰ ਪੁਲਿਸ ਨੇ ਇੱਕ ਪੁਲਿਸ ਐਨਕਾਊਂਟਰ ਕਰਨ ਦਾ ਦਾਅਵਾ ਕੀਤਾ। ਹੁਣ ਇਹ ਦੋ ਪੁਲਿਸ ਐਨਕਾਊਂਟਰ, ਇਹ ਦੋ ਪੁਲਿਸ ਮੁਕਾਬਲੇ, ਇਹਨਾਂ ਦੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲਈਏ। ਦੇਖੋ ਜੀ, ਪਹਿਲਾਂ ਤਾਂ ਪੁਲਿਸ ਜਦ ਇਹ ਪੁਲਿਸ ਐਨਕਾਊਂਟਰ ਕਰਦੀ ਹੈ ਤੇ ਇਹਦੇ ਤੇ ਲੋਕਾਂ ਦੇ ਦਿਮਾਗਾਂ 'ਚ ਸ਼ੱਕ ਤੇ ਸਵਾਲ ਪੈਦਾ ਹੁੰਦੇ ਨੇ, ਕਿਉਂਕਿ ਪਹਿਲਾਂ ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲੇ ਕੀਤੇ ਗਏ, ਅਦਾਲਤਾਂ ਵੱਲੋਂ ਝੂਠੇ ਪੁਲਿਸ ਮੁਕਾਬਲਿਆਂ 'ਚ ਸਜ਼ਾਵਾਂ ਹੋਈਆਂ। ਹੁਣ ਹੁਸ਼ਿਆਰਪੁਰ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਪਿਛਲੇ ਦਿਨੀ ਇੱਕ ਮੋਟਰਸਾਈਕਲ ਮਕੈਨਿਕ ਬਲਜੀਤ ਸਿੰਘ ਦਾ ਟਾਂਡਾ ਉੜਮੁੜ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਪੁਲਿਸ ਕਹਿੰਦੀ ਕਿ ਉਹਦੇ ਕਾਤਲਾਂ ਨੂੰ ਅਸੀਂ ਫੜਨ ਦੇ ਲਈ ਕੋਸ਼ਿਸ਼ ਕਰ ਰਹੇ ਸੀ। ਜਦੋਂ ਸਾਨੂੰ ਇਨਪੁਟ ਮਿਲੀ, ਅਸੀਂ ਇੱਕ ਵਿਅਕਤੀ ਦਾ ਪਿੱਛਾ ਕੀਤਾ, ਉਹ ਮੋਟਰਸਾਈਕਲ ਤੇ ਸੀਗਾ ਔਰ ਪੁਲਿਸ ਦੇ ਮੁਤਾਬਕ ਉਹ ਕਹਿੰਦੇ ਜਦੋਂ ਅਸੀਂ ਉਹਨੂੰ ਪਿੱਛਾ ਕਰਕੇ ਕੋਸ਼ਿਸ਼ ਕੀਤੀ ਰੋਕਣ ਦੀ, ਫੜਨ ਦੀ, ਤਾਂ ਉਹਨੇ ਪੁਲਿਸ ਪਾਰਟੀ ਤੇ ਗੋਲੀਆਂ ਚਲਾਤੀਆਂ। ਇਹ ਪੁਲਿਸ ਕਹਿੰਦੀ ਹੈ। ਪੁਲਿਸ ਕਹਿੰਦੀ ਹੈ ਜਦੋਂ ਉਹਨੇ ਗੋਲੀਆਂ ਚਲਾਈਆਂ ਤਾਂ ਫਿਰ ਅਸੀਂ ਜਵਾਬੀ ਫਾਇਰਿੰਗ ਕੀਤੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਫਿਰ ਉਹਦੇ ਗੋਲੀ ਲੱਗੀ ਹੈ ਤੇ ਫਿਰ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਔਰ ਉਹਨੂੰ ਹਸਪੀਟਲ 'ਚ ਐਡਮਿਟ ਵੀ ਕਰਾਤਾ। ਹੁਣ ਦੂਜੇ ਪਾਸੇ ਜਲੰਧਰ ਪੁਲਿਸ ਕੀ ਕਹਿੰਦੀ ਹੈ? ਬੀਤੇ ਕੱਲ ਜਲੰਧਰ ਦੇ ਵਿੱਚ ਉੱਥੇ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਰੌਲਾ ਪਿਆ। ਉਹ ਰੌਲਾ ਕਾਫੀ ਵੱਡਾ ਹੋ ਗਿਆ ਤੇ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਚੱਲੇ ਰੌਲੇ ਦੇ ਵਿੱਚ ਫਿਰ ਗੋਲੀਆਂ ਚੱਲੀਆਂ ਨੇ, ਗੋਲੀਆਂ। ਤਾਂ ਉਹ ਜਿਹੜੀਆਂ ਗੋਲੀਆਂ ਚੱਲੀਆਂ, ਉਹਦੇ ਵਿੱਚ ਕੁਝ ਵਿਅਕਤੀ ਜ਼ਖਮੀ ਹੋਏ। ਉਸ ਤੋਂ ਬਾਅਦ ਪੁਲਿਸ ਨੇ ਰਾਤ ਨੂੰ ਫਿਰ ਪੁਲਿਸ ਐਨਕਾਊਂਟਰ ਕਿਹਾ ਕਿ ਅਸੀਂ ਕੀਤਾ। ਪੁਲਿਸ ਕਹਿੰਦੀ ਹੈ ਕਿ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ, ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਉਹਨਾਂ ਨੇ ਪੁਲਿਸ ਤੇ ਵੀ ਗੋਲੀ ਚਲਾਤੀ ਤੇ ਪੁਲਿਸ ਨੇ ਫਿਰ ਜਵਾਬੀ ਫਾਇਰਿੰਗ ਕੀਤੀ। ਤਾਂ ਪੁਲਿਸ ਕਹਿੰਦੀ ਹੈ ਕਿ ਫਿਰ ਜਵਾਬੀ ਫਾਇਰਿੰਗ ਦੇ ਵਿੱਚ ਉੱਥੇ ਗੋਲੀ ਲੱਗੀ ਹੈ। ਹੁਣ ਇੱਕ ਤਾਂ ਗੱਲ ਪੁਲਿਸ ਦੀ ਮੰਨਣ ਵਾਲੀ ਹੈ, ਪੁਲਿਸ ਦੀ ਗੋਲੀ ਹਮੇਸ਼ਾ ਜਵਾਬੀ ਫਾਇਰਿੰਗ 'ਚ ਹੀ ਲੱਗਦੀ ਹੈ। ਪੁਲਿਸ ਹਮੇਸ਼ਾ ਜਵਾਬੀ ਫਾਇਰਿੰਗ ਕਰਦੀ ਹੈ। ਸਾਡੇ ਪੰਜਾਬ ਦੀ ਪੁਲਿਸ ਕਦੇ ਵੀ ਪਹਿਲ ਗਲਤੀ ਨਹੀਂ ਕਰਦੀ। ਤੇ ਤੁਹਾਨੂੰ ਕੀ ਜਾਪਦਾ? ਹੁਣ ਇਹ 2 ਐਨਕਾਊਂਟਰ ਕੱਲ ਹੋਏ, ਪਰਸੋਂ ਵੀ ਹੋਏ, ਚੌਥੇ ਵੀ, ਰੋਜ਼ਾਨਾ ਹੀ ਪੁਲਿਸ ਐਨਕਾਊਂਟਰ, ਰੋਜ਼ਾਨਾ ਹੀ ਪੰਜਾਬ 'ਚ ਇਹ ਕੰਮ ਚੱਲ ਪਿਆ। ਕਿਤੇ ਨਾ ਕਿਤੇ ਪੁਲਿਸ ਤੇ ਕੋਈ ਨਾ ਕੋਈ ਫਾਇਰਿੰਗ ਕਰ ਦਿੰਦਾ ਤੇ ਫਿਰ ਪੁਲਿਸ ਅੱਗੋਂ ਸਾਹਮਣੇ ਜਵਾਬੀ ਕਾਰਵਾਈ ਕਰਦੀ ਹੈ, ਫਾਇਰਿੰਗ ਕਰਦੀ ਹੈ ਤੇ ਅਗਲੇ ਨੂੰ ਲੱਗ ਜਾਂਦੀ ਹੈ। ਹੁਣ ਇਹ ਆ 2 ਦਿਨ ਪਹਿਲਾਂ ਜਿਹੜਾ ਐਨਕਾਊਂਟਰ ਹੋਇਆ, ਉਹਦੇ 'ਚ ਇੱਕ ਵਿਅਕਤੀ ਪੰਜਾਬ ਦੇ ਵਿੱਚ ਲਾਲੜੂ ਪੁਲਿਸ ਨੇ ਮੋਹਾਲੀ ਦੇ ਵਿੱਚ ਮਾਰਿਆ ਵੀ ਹੈ। ਤਾਂ ਲਗਾਤਾਰ ਇਹ ਜੋ ਹੋ ਰਿਹਾ ਹੈ, ਇਹਦੇ ਉੱਪਰ ਸੋਚਣਾ ਬਣਦਾ ਔਰ ਕੁਝ ਲੋਕ ਇਹਦੇ ਉੱਪਰ ਲਗਾਤਾਰ ਪ੍ਰਸ਼ਨ ਖੜੇ ਕਰ ਰਹੇ ਨੇ, ਸਵਾਲ ਉਠਾ ਰਹੇ ਨੇ, ਕਿਉਂਕਿ ਅੱਜ ਤੋਂ ਲਗਭਗ 6 ਮਹੀਨੇ ਪਹਿਲਾਂ ਕਦੇ ਵੀ ਰੋਜ਼ਾਨਾ ਪੁਲਿਸ ਐਨਕਾਊਂਟਰ ਦੀ ਖਬਰ ਤਾਂ ਛੱਡੋ, ਮਹੀਨੇ 'ਚ ਵੀ ਇੱਕ ਖਬਰ ਮੁਸ਼ਕਲ ਹੀ ਆਉਂਦੀ ਸੀ ਤੇ ਅੱਜ ਰੋਜ਼ਾਨਾ ਵਾਂਗ ਪੁਲਿਸ ਐਨਕਾਊਂਟਰਸ ਦੀਆਂ ਜਿਹੜੀਆਂ ਖਬਰਾਂ ਨੇ ਉਹ ਆ ਰਹੀਆਂ ਨੇ। ਤਾਂ ਇਹਦੇ ਉੱਪਰ ਫਿਰ ਲੋਕਾਂ ਦੇ, ਫਿਰ ਜਨਤਾ ਦੇ ਸਵਾਲ ਜਿਹੜੇ ਉੱਠਣੇ ਉਹ ਸੁਭਾਵਿਕ ਨੇ। ਹੁਣ ਇਹ ਜਿਹੜੇ ਪੁਲਿਸ ਐਨਕਾਊਂਟਰ ਪੁਲਿਸ ਨੇ ਅੱਜ ਕਰਨ ਦਾ ਦਾਅਵਾ ਕੀਤਾ ਹੈ, ਇਹ ਕੀ ਨੇ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਪੁਲਿਸ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਸਮਾਜ ਵੀ ਚੰਗੀ ਤਰ੍ਹਾਂ ਅੱਖਾਂ ਖੋਲ ਕੇ ਦੇਖ ਰਿਹਾ। ਪਰ ਜੋ ਇਹ ਸਮਾਜ ਦੇ ਵਿੱਚ ਚੱਲਿਆ ਕੰਮ, ਇਹਦਾ ਜ਼ਿੰਮੇਵਾਰ ਗੰਦੀਆਂ ਸਿਆਸਤਾਂ ਤੇ ਸਿਸਟਮ ਹੈ। ਉਹ ਘਟੀਆ ਸਿਆਸਤਾਂ ਤੇ ਉਹ ਸਿਆਸਤਾਂ ਕਰਨ ਵਾਲੇ ਜਿਨ੍ਹਾਂ ਨੇ ਇਸ ਤਰ੍ਹਾਂ ਦੀਆਂ ਸਿਆਸਤਾਂ ਕੀਤੀਆਂ, ਜਿਹੜੀਆਂ ਸਿਆਸਤਾਂ ਦੇ ਵਿੱਚੋਂ ਪੰਜਾਬ ਦੇ ਵਿੱਚ ਗੁੰਡਾਗਰਦੀ, ਜਿਹੜੀਆਂ ਸਿਆਸਤਾਂ ਦੇ ਵਿੱਚੋਂ ਪੰਜਾਬ ਦੇ ਵਿੱਚ ਨਸ਼ਾ, ਗੈਂਗਸਟਰਪੁਣਾ, ਇਹ ਸਾਰਾ ਕੁਝ ਨੇ ਜਨਮ ਲਿਆ। ਕਿਹੜਾ ਪਰਿਵਾਰ, ਕਿਹੜੀ ਮਾਂ ਤੇ ਕਿਹੜਾ ਪੁੱਤ ਇਹ ਚਾਹੁੰਦਾ ਹੈ ਕਿ ਮੈਂ ਇਸ ਰਾਹ ਤੁਰਨਾ ਹੈ? ਨਿਸ਼ਾਨਾ ਕਿਸੇ ਦਾ ਨਹੀਂ ਹੁੰਦਾ, ਪਰ ਹਾਲਾਤ ਜਿਹੜੇ ਨੇ ਉਹ ਸਿਆਸਤਾਂ ਐਸੇ ਬਣਾ ਦਿੰਦੀਆਂ ਨੇ ਜਿਨ੍ਹਾਂ ਕਰਕੇ ਮਜਬੂਰ ਹੋ ਜਾਂਦੇ ਨੇ ਬਹੁਤ ਸਾਰੇ ਲੋਕ ਉਸ ਦਲਦਲ ਵੱਲ ਜਾਣ ਦੇ ਲਈ ਜਿੱਧਰ ਉਹ ਜਾਣਾ ਨਹੀਂ ਚਾਹੁੰਦੇ। ਅੱਜ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੈ, ਅੱਜ ਪੰਜਾਬ ਦੇ ਵਿੱਚ ਗੁੰਡਾਗਰਦੀ, ਕਤਲੋਗਾਰਤ ਬਹੁਤ ਹੈ, ਅੱਜ ਪੰਜਾਬ 'ਚ ਰਿਸ਼ਵਤਖੋਰੀ ਬਹੁਤ ਹੈ। ਔਰ ਇਹ ਸਭ ਕੁਝ ਦੇ ਜਨਮਦਾਤਾ ਕੌਣ ਨੇ? ਇਹ ਸਭ ਕੁਝ ਦੇ ਮਾਂ-ਪਿਓ ਕੌਣ ਨੇ? ਉਹੀ ਜਿਹੜੇ ਇਹਨਾਂ ਮੁੱਦਿਆਂ ਦੇ ਉੱਪਰ ਰੋਟੀਆਂ ਸੇਕਦੇ ਨੇ। ਇਹ ਸਭ ਕੁਝ ਦਾ ਸ਼ਿਕਾਰ ਕੌਣ ਹੈ? ਉਹੀ ਆਪਾਂ ਜਿਹੜੇ ਇਸ ਸਭ ਕੁਝ ਨੂੰ ਸਮਝ ਨਹੀਂ ਰਹੇ। ਔਰ ਅਸੀਂ ਜਿਨ੍ਹਾਂ ਨੇ ਇਹ ਸਭ ਕੁਝ ਪੈਦਾ ਕੀਤਾ, ਜਿਹੜੇ ਸਭ ਕੁਝ ਇਹ ਸਭ ਕੁਝ ਦੇ ਜ਼ਿੰਮੇਵਾਰ ਨੇ, ਆਪਾਂ ਉਹਨਾਂ ਨੂੰ ਹੀ ਆਪਣੀਆਂ ਅੱਖਾਂ ਤੇ ਬਿਠਾਉਣੇ ਆ, ਆਪਣੇ ਲੀਡਰ, ਆਪਣੇ ਨੇਤਾ ਮੰਨਦੇ ਆ। ਇੱਥੇ ਸਾਡਾ ਬਹੁਤ ਵੱਡਾ ਸਮਝ ਦਾ ਇੱਕ ਦਿਵਾਲੀਆਪਨ, ਜਿਹੜਾ ਕਿ ਚਾਹਿਆ ਘਟੀਆ ਸਿਆਸਤਾਂ ਨੇ, ਉਹ ਸਾਡੇ 'ਚ ਆਇਆ। ਅਸੀਂ ਦੋਸਤ ਤੇ ਦੁਸ਼ਮਣ ਦੀ ਪਛਾਣ ਨਹੀਂ ਕਰ ਪਾ ਰਹੇ। ਇੱਥੇ ਅਸੀਂ ਬਹੁਤ ਵੱਡੇ ਟਪਲੇ 'ਚ ਹਾਂ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਵਿਚਾਰ ਲਿਖਿਓ। ਮੈਨੂੰ ਇੰਜ ਲੱਗਦਾ ਕਿ ਪੰਜਾਬ ਦਾ ਮਾਹੌਲ ਜਿਹੜਾ ਲਗਾਤਾਰ ਖਰਾਬ ਕੀਤਾ ਜਾ ਰਿਹਾ ਉਹਨਾਂ ਵੱਲੋਂ ਜਿਹੜੇ ਬਹੁਤੇ ਫਿਕਰਮੰਦ ਹੋ ਕੇ ਬਿਆਨ ਦਿੰਦੇ ਨੇ। ਉਹਨਾਂ ਸਿਆਸਤਦਾਨਾਂ ਨੇ ਪਿਛਲੇ 30-35 ਸਾਲਾਂ 'ਚ ਪੰਜਾਬ ਨੂੰ ਕਿਸ ਮੋੜ ਤੇ ਲਿਜਾ ਕੇ ਖੜਾ ਕਰ ਦਿੱਤਾ, ਇਹਦੇ ਬਾਰੇ ਸੋਚਣਾ ਹੁਣ ਹਰ ਬੰਦੇ ਦੀ ਲੋੜ ਬਣ ਗਿਆ। ਮੈਂ ਵੇਖਿਆ ਬਹੁਤ ਸਾਰੇ ਜਿਹੜੇ ਛੋਟੇ ਬਾਜ਼ਾਰ ਨੇ, ਉਹਨਾਂ ਬਾਜ਼ਾਰਾਂ ਦੇ ਵਿੱਚ ਲੋਕ ਅੱਜ ਕੱਲ੍ਹ 6, 6:30 ਦੁਕਾਨਾਂ ਬੰਦ ਕਰ ਦਿੰਦੇ ਨੇ ਤੇ ਚਲੇ ਜਾਂਦੇ ਨੇ। ਮੈਂ ਇਹ ਗੱਲ ਨੋਟ ਕੀਤੀ। ਪਹਿਲਾਂ ਇਸ ਤੋਂ 1.5 ਘੰਟਾ, 2 ਘੰਟੇ ਲੇਟ ਕਰਦੇ ਸੀ। ਗੱਲ ਗਰਮੀਆਂ ਸਰਦੀਆਂ ਦੇ ਨਹੀਂ ਕਰ ਰਿਹਾ ਮੈਂ। ਜਿੱਥੇ ਗਰਮੀਆਂ 'ਚ ਪਹਿਲਾਂ 9:30, 10 ਵਜੇ ਤੱਕ ਬਾਜ਼ਾਰ ਖੁੱਲਦਾ ਸੀ, ਛੋਟੇ ਬਾਜ਼ਾਰ ਜਿਹੜੇ ਔਨ ਰੋਡ, ਮੈਂ ਕਈ ਥਾਵਾਂ ਤੇ ਪੁੱਛਿਆ ਵੀ ਆਹ ਕਿਉਂ ਆ, ਤੇ ਜਿਹੜਾ ਕਾਰਨ ਉਹ ਦੱਸਿਆ ਲੋਕਾਂ ਨੇ।
ਉਹ ਲੋਕ ਕਹਿੰਦੇ ਵੀ ਯਾਰ ਡਰ ਆਉਂਦਾ, ਘਰੇ ਜਾਣਾ, ਮੋਟਰਸਾਈਕਲਾਂ ਤੇ ਜਾਣਾ ਹੁੰਦਾ ਤੇ ਮਾਹੌਲ ਬੜਾ ਖਰਾਬ ਹੈ। ਜਦੋਂ ਲੋਕ ਇਹ ਕਹਿੰਦੇ ਨੇ ਤਾਂ ਆਪਣੇ ਆਪ ਦੇ ਵਿੱਚ ਹੀ ਸਰਕਾਰਾਂ ਦੇ ਮੂੰਹ ਦੇ ਵਿੱਚ ਇੱਕ ਇਹ ਥਪੇੜਾ ਉਹਨਾਂ ਸਿਆਸਤਾਂ ਦੇ, ਜਿਹੜੀਆਂ ਇਹ ਦਾਅਵੇ ਕਰਦੀਆਂ ਨੇ ਕਿ ਅਸੀਂ ਪੰਜਾਬ ਨੂੰ ਬਹੁਤ ਵਧੀਆ ਚਲਾ ਰਹੇ ਹਾਂ, ਅਸੀਂ ਪੰਜਾਬ ਲਈ ਆਹ ਕਰ ਰਹੇ ਹਾਂ, ਅਸੀਂ ਪੰਜਾਬ ਲਈ ਉਹ ਕਰ ਰਹੇ ਹਾਂ। ਜਨਤਾ ਕੀ ਕਹਿ ਰਹੀ ਹੈ? ਜਿੰਨੀਆਂ ਵੀ ਪਾਰਟੀਆਂ ਨੇ, ਉਹ ਸਾਰੀਆਂ ਇਹ ਦਾਅਵੇ ਕਰਦੀਆਂ ਨੇ ਕਿ ਅਸੀਂ ਪੰਜਾਬ ਦੇ ਵਿੱਚ ਬਹੁਤ ਚੰਗਾ ਰਾਜ ਕੀਤਾ, ਪੰਜਾਬ ਦੇ ਲੋਕਾਂ ਲਈ ਬਹੁਤ ਕੁਝ ਵਧੀਆ ਕੀਤਾ। ਪਰ ਲੋਕ ਕੀ ਇਹ ਗੱਲ ਮੰਨਦੇ ਨੇ? ਪਿੱਛ ਲੱਗਾ ਨੂੰ ਛੱਡ ਕੇ ਲੋਕ ਇਹ ਤਾਂ ਮੰਨਦੇ ਨੇ ਵੀ ਪੰਜਾਬ ਦੇ ਹਾਲਾਤ ਖਰਾਬ ਹੋਏ, ਪੰਜਾਬ 'ਚ ਲੁੱਟ ਖੋਹ ਵਧੀ, ਚੋਰੀਆਂ ਵਧੀਆਂ, ਦਿਨ ਦੀ ਵੀ ਲੁੱਟਿਆ ਜਾਂਦਾ ਹੈ, ਕਤਲੋਗਾਰਤ ਵਧੀ ਹੈ, ਨਸ਼ਾ ਬਹੁਤ ਵਧਿਆ। ਪਰ ਸਾਡੀ ਜਨਤਾ ਜੜ੍ਹ ਤੱਕ, ਤਹਿ ਤੱਕ ਜਾਣ ਵਾਲੀ ਸੋਚ ਨਹੀਂ ਰੱਖਦੀ। ਤੇ ਜਦੋਂ ਜੜ੍ਹ ਤੱਕ, ਤਹਿ ਤੱਕ ਜਾਣ ਵਾਲੀ ਸੋਚ ਨਾ ਹੋਵੇ ਤਾਂ ਫਿਰ ਉਹ ਸਾਰਾ ਕੁਝ ਪਲਦਾ ਰਹਿੰਦਾ ਹੈ ਜੋ ਗਲਤ ਸਿਆਸਤ ਨੇ ਜਨਮਿਆ ਹੁੰਦਾ ਹੈ। ਕਿਉਂਕਿ ਜਿਹੜੀ ਠੱਲ੍ਹ ਪਾਉਣੀ ਹੈ, ਉਹ ਪਾਉਣੀ ਹੈ ਲੋਕ ਚੇਤਨਾ ਨੇ। ਤੇ ਜਦੋਂ ਲੋਕ ਚੇਤਨਾ ਅਜੇ ਘੱਟ ਹੋਵੇ, ਸਤਹੀ ਪੱਧਰ ਤੇ ਹੋਵੇ, ਤਾਂ ਫਿਰ ਉਹ ਸਾਰਾ ਕੁਝ ਉਵੇਂ ਚੱਲਦਾ ਰਹਿੰਦਾ। ਤੇ ਅੱਜ ਵੀ ਇਹ ਚੱਲ ਰਿਹਾ। ਪੰਜਾਬ ਦੇ ਵਿੱਚ ਰੋਜ਼ਾਨਾ ਜਿਹੜੇ ਗੈਂਗਸਟਰ ਵਾਰਦਾਤਾਂ ਦੀਆਂ ਖਬਰਾਂ ਆਉਂਦੀਆਂ ਤੇ ਬਾਅਦ ਚ ਪੁਲਿਸ ਵੱਲੋਂ ਐਨਕਾਊਂਟਰ ਹੋ ਰਹੇ ਨੇ, ਇਹ ਕੋਈ ਅਚਾਨਕ ਆਪਣੇ ਆਪ ਬਣਿਆ ਵਰਤਾਰਾ ਨਹੀਂਗਾ। ਇਹ ਇਸ ਸਿਸਟਮ ਔਰ ਸਿਆਸਤਾਂ ਦੀ ਦੇਣ ਹੈ। ਹੁਣ ਮੈਂ ਤਾਂ ਰੋਜ਼ ਇੱਕੋ ਗੱਲ ਤੇ ਵੱਧ ਜ਼ੋਰ ਦਿੰਨਾ। ਕਈ ਭੈਣਾਂ ਭਰਾਵਾਂ ਨੂੰ ਐਂ ਵੀ ਲੱਗਦਾ ਹੋਣਾ ਕਿ ਇੱਕੋ ਗੱਲ ਤੇ ਵੱਧ ਜ਼ੋਰ ਕਿਉਂ, ਪਰ ਜਿਹੜੀਆਂ ਗੱਲਾਂ ਪੰਜਾਬ 'ਚ, ਮੇਰੇ ਖਿਆਲ ਨਾਲ ਜੇ ਪੰਜਾਬ 'ਚ ਚਾਰ ਪੰਜ ਚੀਜ਼ਾਂ ਠੀਕ ਹੋ ਜਾਣ ਤੇ ਉਹਨਾਂ ਦੀ ਪੈੜ 'ਚ ਫਿਰ ਬੜਾ ਕੁਝ ਠੀਕ ਆਪਣੇ ਆਪ ਹੋਣ ਲੱਗ ਜਾਣਾ। ਪੰਜਾਬ 'ਚੋਂ ਨਸ਼ਾ ਬੰਦ ਹੋ ਜੇ, ਪੰਜਾਬ 'ਚ ਜਿਹੜੀ ਜਵਾਨੀ ਆ ਉਹਨੂੰ ਜਿਹੜਾ ਗੁੰਡਾ ਬਿਰਤੀ ਦਾ ਚਸਕਾ ਪਾਇਆ ਜਾ ਰਿਹਾ ਹੈ, ਜਿਹਦੇ 'ਚ ਸਾਡੇ ਪੰਜਾਬ ਦਾ ਸੰਗੀਤ, ਗਾਇਕੀ ਦਾ ਇੱਕ ਹਿੱਸਾ ਵੀ ਸ਼ਾਮਲ ਹੈ, ਜਿਹੜਾ ਉੱਦਾਂ ਦੇ ਗੀਤ ਗਾ ਕੇ ਸਾਡੀ ਜਵਾਨੀ ਨੂੰ ਚਸਕਾ ਪਾਉਂਦਾ ਹੈ, ਉਹਨੂੰ ਵਧਾਉਂਦਾ ਹੈ, ਉਹ ਸਾਰੇ ਕੁਝ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਲੋਕ ਚੇਤਨਾ ਵੱਡਾ ਰੋਲ ਅਦਾ ਕਰਦੀ ਹੈ। ਤੁਸੀਂ ਇਹ ਸਭ ਕੁਝ ਦੇ ਉੱਪਰ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।